ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਜਿੱਦਾਂ ਹੁਣ ਠੰਡ ਆਉਣੀ, ਗਾਹਾਂ ਗਾਹਾਂ ਅੱਗੇ ਅੱਗੇ ਸਿਆਲ ਆਉਣਾ ਨਾ, ਉੱਦੇ ਉੱਦੇ ਆਪਣੇ ਹੱਥ ਫਟ ਜਾਣੇ ਆ। ਜਿੱਦਾਂ ਜਿੱਦਾਂ ਆਪਾਂ ਕੰਮ ਕਰ, ਆਪਣੇ ਨਹੁੰ ਖਰਾਬ ਹੋਣੇ ਆ, ਪੈਰਾਂ ਦੀਆਂ ਅੱਡੀਆਂ ਫਟ ਜਾਣੀਆਂ, ਹੈ ਨਾ, ਪੈਰਾਂ ਦੇ ਥੱਲੇ ਵੀ ਫਟ ਜਾਂਦਾ ਹੈ, ਹੈ ਨਾ। ਉਹਦੇ ਲਈ ਆਪਾਂ ਮਤਲਬ ਕਦੀ ਕਦੀ ਕਿਤੇ ਜਾਈਦਾ ਤਾਂ ਚੰਗਾ ਨਹੀਂ ਲੱਗਦਾ, ਹੱਥ ਵੀ ਕਾਲੇ ਕਾਲੇ ਲੱਗਦੇ ਆ, ਆਪਾਂ ਜਿੱਦਾਂ ਜਿੱਦਾਂ ਘਰ ਦਾ ਕੰਮ ਕਰਦੇ ਇੱਦਾਂ ਲੱਗਦੇ, ਹੈ ਨਾ। ਉਹਦੇ ਲਈ ਆਪਾਂ ਖਾਲੀ ਇੱਕ ਮਤਲਬ ਨੁਕਤਾ ਦੇਖਣਾ ਕਰਕੇ, ਮੈਂ ਕਰਦੀ ਹਾਂ। ਜਿੱਦਾਂ ਉਹਦੇ ਵਿੱਚ ਇੱਕ ਨਿੰਬੂ ਲੈਣਾ, ਹੈ ਨਾ, ਨਿੰਬੂ ਨਿਚੋੜ ਲੈਣਾ, ਉਹਦੇ ਵਿੱਚ ਇੱਕ ਚਮਚਾ ਸ਼ਹਿਦ ਪਾ ਲੈਣਾ। ਉਹਦੇ ਨਾਲ ਤੁਸੀਂ ਹੱਥਾਂ 'ਤੇ ਲਾ ਲਓ ਅਤੇ ਪੈਰਾਂ 'ਤੇ, ਸਾਰੇ ਪੂਰੇ ਪੈਰਾਂ 'ਤੇ ਲਾ ਲਓ, ਅੱਡੀਆਂ 'ਤੇ ਵੀ ਲਾ ਲਓ, ਹੈ ਨਾ, ਆਪਣੇ ਚਿਹਰੇ 'ਤੇ ਵੀ ਲਾ ਸਕਦੇ ਆ। ਉਹ ਮਤਲਬ ਇੱਕ ਚਮਚਾ ਸ਼ਹਿਦ ਵਿੱਚ ਇੱਕ ਚਮਚਾ ਨਿੰਬੂ ਦਾ ਰਸ ਰਲਾ ਕੇ ਤੁਸੀਂ ਲਾਓਗੇ ਔਰ 1 ਘੰਟੇ ਬਾਅਦ ਤੁਸੀਂ ਆਪਣੇ ਹੱਥ, ਮੂੰਹ, ਪੈਰ ਧੋ ਲਓ, ਤੁਹਾਨੂੰ ਉਸੇ ਵੇਲੇ ਪਤਾ ਲੱਗ ਜਾਊਗਾ ਕਿ ਤੁਹਾਡੇ ਹੱਥ, ਪੈਰ ਔਰ ਮੂੰਹ ਤੁਹਾਡਾ ਬਿਲਕੁਲ ਸਾਫ਼ ਹੋ ਗਿਆ। ਜਿਹੜੇ ਆਪਣੇ ਨਹੁੰ ਜਾਂ ਹੱਥ ਕਾਲੇ ਕਾਲੇ ਲੱਗਦੇ ਆ ਨਾ, ਉਹ ਬਿਲਕੁਲ ਸਾਫ਼ ਹੋ ਜਾਂਦੇ ਆ ਔਰ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਆਪਣੇ ਹੱਥ ਪੈਰ ਫਟੇ ਹੋ ਸੀਗੇ। ਆਪਾਂ ਰੋਜ਼ ਨਹੀਂ ਜੇ ਕਰ ਸਕਦੇ ਤਾਂ ਆਪਾਂ ਹਫ਼ਤੇ 'ਚ ਇੱਕ ਵਾਰੀ ਵੀ ਇਹ ਕਰ ਲਈਏ ਤਾਂ ਆਪਣੇ ਹੱਥ ਪੈਰ ਫਟੂਗੇ ਨਹੀਂ, ਠੀਕ ਰਹੂਗੇ, ਹੈ ਨਾ। ਆਪਣਾ ਚਿਹਰਾ ਵੀ ਸਾਫ਼ ਰਹੂਗਾ, ਆਪਣੇ ਹੱਥ ਪੈਰ ਵੀ। ਨਾ ਸਾਨੂੰ ਕਿਤੇ ਪਾਰਲਰ 'ਤੇ ਜਾਣ ਦੀ ਲੋੜ ਆ, ਨਾ ਸਾਨੂੰ ਕੁਛ ਕਰਨ ਦੀ ਲੋੜ ਆ। ਸਿਰਫ ਘਰ ਵਿੱਚ ਹੀ ਇਹ ਆਪਣੇ ਘਰ ਦੀਆਂ ਚੀਜ਼ਾਂ ਹੁੰਦੀਆਂ ਹਨ। ਨਿੰਬੂ ਵੀ ਆਪਣੇ ਘਰ ਹੁੰਦੇ ਆ ਔਰ ਸ਼ਹਿਦ ਵੀ ਆਪਣੇ ਘਰ ਹੁੰਦਾ। ਉਹ ਆਪਾਂ ਮਿਕਸ ਕਰਕੇ, ਰਲਾ ਕੇ ਰੂੰ ਦੇ ਨਾਲ ਆਪਣੇ ਹੱਥਾਂ ਪੈਰਾਂ 'ਤੇ ਲਾ ਲੈਣਾ ਅਤੇ ਆਪਣੇ ਮੂੰਹ 'ਤੇ ਲਾ ਲੈਣਾ। ਉਹ ਜਰਾ ਕੁ ਬਾਅਦ ਆਪਣੇ ਹੱਥ, ਪੈਰ ਔਰ ਮੂੰਹ ਇੱਕਦਮ ਸਾਫ਼ ਹੋ ਜਾਂਦੇ। ਇੱਕ ਅੱਧੇ ਘੰਟੇ ਬਾਅਦ ਆਪਾਂ ਠੰਡੇ ਪਾਣੀ ਨਾਲ ਮੂੰਹ, ਹੱਥ, ਪੈਰ ਸਭ ਧੋ ਲੈਣੇ ਆ। ਇੱਕਦਮ ਤੁਹਾਨੂੰ ਲੱਗਣਾ, ਆਪੇ ਪਤਾ ਲੱਗ ਜਾਣਾ ਕਿ ਸਾਫ਼ ਹੋ ਗਏ। ਅਤੇ ਫਿਰ ਆਪਣੇ ਵਾਲ ਵੀ ਅੱਜ ਕੱਲ੍ਹ ਰੁੱਖੇ ਰੁੱਖੇ ਜਿਹੇ ਲੱਗਦੇ ਰਹਿੰਦੇ, ਹੈ ਨਾ। ਉਹਦੇ ਲਈ ਵੀ ਆਪਾਂ ਘਰ ਇੱਕ ਤੇਲ ਬਣਾ ਲੈਣਾ, ਜਿੱਦਾਂ ਨਾਰੀਅਲ ਦਾ ਤੇਲ ਲੈ ਕੇ ਉਹਦੇ ਵਿੱਚ ਆਪਾਂ ਇੱਕ ਸ਼ਿਮਲਾ ਮਿਰਚ ਪਾ ਲੈਣੀ ਆ ਔਰ ਉਹਦੇ ਵਿੱਚ ਆਪਾਂ ਦੋ ਔਲੇ ਕੱਟ ਕੇ ਪਾ ਲੈਣੇ, ਆਮਲਾ ਹੁੰਦਾ ਨਾ, ਕੱਚੇ ਆਮਲੇ, ਉਹ ਕੱਟ ਕੇ ਪਾ ਲੈਣੇ ਔਰ ਉਹਦੇ ਵਿੱਚ ਥੋੜ੍ਹੀ ਜਿਹੀ ਅੱਧਾ ਕੁ ਚਮਚਾ ਕਲੌਂਜੀ ਪਾ ਦੇਣੀ ਹੈ। ਉਹ ਆਪਾਂ ਬਣਾ ਕੇ ਇੱਕ ਡੱਬੀ 'ਚ ਪਾ ਕੇ ਇੱਕ ਹਫ਼ਤਾ ਧੁੱਪੇ ਰੱਖ ਦੇਣੇ ਔਰ ਸਾਰਾ ਸਿਆਲ ਆਪਾਂ ਉਹੀ ਤੇਲ ਲਾਉਣਾ, ਹੈ ਨਾ। ਉਹ ਤੁਹਾਨੂੰ ਆਪੇ ਪਤਾ ਲੱਗ ਜਾਊ, ਆਪਣੇ ਵਾਲ ਚਿੱਟੇ ਵੀ ਨਹੀਂ ਹੋਊਗੇ, ਕਾਲੇ ਰਹੂਗੇ ਅਤੇ ਸੰਘਣੇ ਵੀ ਹੋਊਗੇ ਅਤੇ ਕਾਲੇ ਵੀ ਰਹੂਗੇ, ਚਮਕ ਵੀ ਬਹੁਤ ਆਊਗੀ ਉਹਦੇ ਨਾਲ, ਹੈ ਨਾ। ਇਹ ਆਪਾਂ ਲਾਉਣਾ ਆ, ਨਾਰੀਅਲ ਦਾ ਤੇਲ ਲੈਣਾ ਆ ਇੱਕ ਕੌਲੀ, ਉਹਦੇ ਵਿੱਚ ਇੱਕ ਕਾਲੀ ਸ਼ਿਮਲਾ ਮਿਰਚ ਕੱਟ ਕੇ ਪਾ ਲੈਣੀ ਔਰ ਆਮਲਾ ਪਾ ਲੈਣਾ, ਦੋ ਆਮਲਾ ਪਾਉਣਾ ਵਿੱਚ ਔਰ ਇੱਕ ਚਮਚਾ ਪਾਉਣਾ ਆ ਕਲੌਂਜੀ ਦਾ।
ਉਹ ਪਾ ਕੇ ਆਪਾਂ ਇੱਕ ਹਫ਼ਤਾ ਉਹ ਤੇਲ ਬੰਦ ਕਰਕੇ ਧੁੱਪੇ ਰੱਖ ਦੇਣਾ, ਜਾਂ ਇੱਕ ਹਫ਼ਤੇ ਬਾਅਦ ਆਪਾਂ ਉਹ ਲਾਉਣਾ ਚਾਲੂ ਕਰ ਦੇਣਾ, ਤਾਂ ਆਪਣੇ ਵਾਲਾਂ ਦੀ ਚਮਕ ਵੀ ਆਊਗੀ ਔਰ ਨਿੰਬੂ ਅਤੇ ਸ਼ਹਿਦ ਨਾਲ ਆਪਣੇ ਚਿਹਰੇ ਦੀ, ਆਪਣੇ ਹੱਥ ਵੀ ਸਾਫ਼ ਹੋਊਗਾ, ਆਪਣੇ ਚਿਹਰੇ ਦੀ ਚਮਕ ਵੀ ਆਊਗੀ। ਇਹ ਪਹਿਲਾਂ ਮੈਂ ਕਰਕੇ ਦੇਖਿਆ, ਆਪ ਕੀਤਾ ਔਰ ਫਿਰ ਹੁਣ ਮੈਂ ਵੀਡੀਓ ਬਣਾ ਕੇ ਪਾਈ ਆ। ਜੇ ਤੁਹਾਨੂੰ ਇਹ ਕਰਕੇ ਦੇਖਿਓ, ਜੇ ਤੁਹਾਨੂੰ ਚੰਗਾ ਲੱਗੇ, ਆਪਣੇ ਆਪ ਨੂੰ ਲੱਗੂਗਾ ਕਿ ਤੁਸੀਂ ਜਿੱਦਾਂ ਹੀ ਵੀਡੀਓ ਦੇਖਦੇ ਉੱਦਾਂ ਹੀ ਨਿੰਬੂ ਔਰ ਸ਼ਹਿਦ ਨਾਲ ਆਪਣੇ ਹੱਥ ਧੋ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਤੁਹਾਡੇ ਹੱਥ ਜਿਹੜੇ ਚਮਕਣ ਲੱਗ ਪਊਗੇ। ਔਰ ਜੇ ਪੈਰਾਂ ਦੀਆਂ ਅੱਡੀਆਂ ਫਟੀਆਂ, ਨਹੀਂ ਵੀ ਫਟੀਆਂ, ਤਾਂ ਵੀ ਪੈਰਾਂ 'ਤੇ ਲਾ ਕੇ ਦਿਓ, ਤੁਹਾਡੇ ਪੈਰ ਔਰ ਹੱਥ ਚਮਕਣ ਲੱਗ ਪਊਗੇ। ਚਿਹਰੇ 'ਤੇ ਤੁਸੀਂ ਬਾਅਦ 'ਚ ਪ੍ਰੈਕਟਿਸ ਕਰਿਓ, ਪਹਿਲਾਂ ਤੁਸੀਂ ਹੱਥਾਂ 'ਤੇ ਕਰ ਲਿਓ। ਇਹ ਤੁਸੀਂ ਕਰਕੇ ਦੇਖਿਓ, ਜੇ ਤੁਹਾਨੂੰ ਲੱਗਿਆ ਕਿ ਚੰਗਾ ਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ, ਕਿਉਂਕਿ।